ਦੋ ਪ੍ਰੋਬਲਮਾਂ ਨੂੰ ਲੈ ਕੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਜਿਸ ਦੇ ਵਿੱਚ ਪਹਿਲੀ ਪ੍ਰੋਬਲਮ ਹੈ ਕਿ ਜੋ ਕਿਸੇ ਖੇਵਟ ਦੇ ਵਿੱਚ ਹਿੱਸੇਦਾਰ ਹੁੰਦੇ ਨੇ, ਮਾਲਕ ਹੁੰਦੇ ਨੇ ਸਾਂਝੀ ਖੇਵਟ ਦੇ ਵਿੱਚ, ਤਾਂ ਉਹਨਾਂ ਵੱਲੋਂ ਇਹ ਸਵਾਲ ਕੀਤਾ ਜਾਂਦਾ ਕਿ ਅਸੀਂ ਜ਼ਮੀਨ ਹੈ ਜਿਹੜੀ ਉਹ ਇਹਨਾਂ ਵਿਅਕਤੀਆਂ ਨੂੰ ਨਹੀਂ ਵੇਚੀ ਹੋਈ, ਸਾਡੀ ਜ਼ਮੀਨ ਵੀ ਪੂਰੀ ਹੈ, ਪਰੰਤੂ ਖਾਨਾ ਕਾਸ਼ਤ ਦੇ ਵਿੱਚ ਜਮਾਬੰਦੀ ਦਾ ਜਿਹੜਾ 4 ਨੰਬਰ ਖਾਨਾ ਹੁੰਦਾ ਉਸ ਦੇ ਵਿੱਚ ਜਿਹੜੀ ਸਾਡੇ ਵੱਲੋਂ ਜ਼ਮੀਨ ਵੇਚੀ ਹੋਈ ਦਿਖਾਈ ਗਈ ਹੈ, ਪਰੰਤੂ ਅਸੀਂ ਇਹਨਾਂ ਨੂੰ ਅੱਜ ਤੱਕ ਕੋਈ ਜ਼ਮੀਨ ਨਹੀਂ ਵੇਚੀ, ਫਿਰ ਸਾਡੇ ਨਾਵਾਂ ਰਾਹੀਂ ਇਹਨਾਂ ਵਿਅਕਤੀ ਨੂੰ ਜ਼ਮੀਨ ਵੇਚੀ ਹੋਈ ਕਿਉਂ ਦਿਖਾਈ ਗਈ ਹੈ? ਤਾਂ ਪਹਿਲਾ ਸਵਾਲ ਇਹ ਹੈ, ਜਦੋਂ ਤੁਸੀਂ ਜ਼ਮੀਨ ਵੇਚੀ ਨਹੀਂ ਹੁੰਦੀ ਤਾਂ ਤੁਹਾਡੇ ਵੱਲੋਂ ਕਿਸੇ ਵਿਅਕਤੀ ਨੂੰ ਜ਼ਮੀਨ ਵੇਚੀ ਹੋਈ ਕਿਉਂ ਦਿਖਾਈ ਜਾਂਦੀ ਹੈ? ਦੂਜੀ ਗੱਲ ਹੈ ਕਿ ਜਮਾਬੰਦੀ ਦੇ ਵਿੱਚ ਇੱਕ ਸ਼ਬਦ ਖਾਨਾ ਕਾਸ਼ਤ ਦੇ ਵਿੱਚ ਹੀ ਤੁਸੀਂ ਵੇਖਿਆ ਹੋਣਾ ਮਿੰਨ ਜੁਮਲਾ, ਤਾਂ ਇਸ ਦਾ ਕੀ ਮਤਲਬ ਹੁੰਦਾ ਹੈ, ਕੀ ਕਾਰਨ ਹੈ ਕਿਸੇ ਵਿਅਕਤੀ ਦੇ ਨਾਮ ਜਿਹੜਾ ਮਿੰਨ ਜੁਮਲਾ ਸ਼ਬਦ ਲਿਖਿਆ ਜਾਂਦਾ ਹੈ, ਇਸ ਦਾ ਕੀ ਮਤਲਬ ਹੁੰਦਾ ਹੈ? ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਵੀਡੀਓ ਡਾਇਰੈਕਟ ਸਿੱਧੀ ਸਟਾਰਟ ਕਰਦੇ ਹਾਂ। ਇੱਥੇ ਤੁਸੀਂ ਦੇਖ ਰਹੇ ਹੋ ਕੋਈ ਖੇਵਟ ਆਪਣੇ ਕੋਲ ਓਪਨ ਹੈ, ਜਿਸ ਦੇ ਵਿੱਚ ਜਮਾਬੰਦੀ ਦਾ ਖਾਨਾ ਨੰਬਰ 4 ਜਿਹੜਾ ਆਪਣੇ ਕੋਲ ਖੁੱਲ੍ਹਿਆ ਹੋਇਆ ਹੈ। ਇੱਥੇ ਤੁਸੀਂ ਵੇਖ ਰਹੇ ਹੋ ਦੋ ਵਿਅਕਤੀਆਂ ਦੇ ਵੱਲੋਂ ਜਿਹੜਾ ਇਹ ਥੱਲੇ ਹੇਠਾਂ ਵਿਅਕਤੀ ਦਿੱਤੇ ਹੋਏ ਨੇ, ਇਹਨਾਂ ਨੂੰ ਜ਼ਮੀਨ ਵੇਚੀ ਹੋਈ ਹੈ। ਉੱਪਰ ਦੋ ਵਿਅਕਤੀ ਨੇ, ਠਾਕਰੀ ਪੁੱਤਰੀ ਮੈਂਗਲ ਪੁੱਤਰ ਭਗਵਾਨ ਦਾ 1/2 ਹਿੱਸਾ, ਸੰਤੀ ਪੁੱਤਰੀ ਮੈਂਗਲ ਸਿੰਘ ਪੁੱਤਰ ਭਗਵਾਨ ਸਿੰਘ ਦਾ 1/2 ਹਿੱਸਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਪੁਰਾਣੀਆਂ ਵੀਡੀਓ ਵਿੱਚ ਦੱਸ ਦਿੱਤੀ ਸੀ ਕਿ ਹਿੱਸੇਦਾਰਾਂ ਨੂੰ ਬਾਇਨ ਦਾ ਮਤਲਬ ਹੁੰਦਾ ਹੈ ਹਿੱਸੇਦਾਰ ਹੋ ਗਏ ਖੇਵਟ ਦੇ ਹਿੱਸੇਦਾਰ ਜੋ ਉੱਪਰ ਦੋ ਨਾਮ ਲਿਖੇ ਹੋਏ ਹੈ, ਤੇ ਬਾਇਨ ਦਾ ਮਤਲਬ ਹੁੰਦਾ ਵੇਚਣ ਵਾਲੇ, ਠੀਕ ਹੈ। ਤਾਂ ਇਹਨਾਂ ਦੋਵੇਂ ਹਿੱਸੇਦਾਰਾਂ ਨੇ ਜਿਹੜੇ ਬਾਇਨ ਤੋਂ ਹੇਠਾਂ ਵਿਅਕਤੀ ਆ ਜਾਂਦੇ ਨੇ ਉਹ ਹੁੰਦੇ ਆ ਖਰੀਦਦਾਰ। ਤਾਂ ਇਹਨਾਂ ਦੋਵੇਂ ਜਿਹੜੇ ਹਿੱਸੇਦਾਰਾਂ ਨੇ ਆਪਣੀ ਜ਼ਮੀਨ ਦਾ 1/2 ਹਿੱਸਾ ਜਿਹੜਾ ਠਾਕੁਰੀ ਨੇ ਤੇ 1/2 ਹਿੱਸਾ ਜਿਹੜਾ ਸੰਤੀ ਨੇ ਬੈਕ ਕਰ ਦਿੱਤਾ। ਕਿਸ ਨੂੰ ਕਰਿਆ? ਜੋ ਹੇਠਾਂ ਨਾਮ ਲਿਖੇ ਹੋਏ ਦਲੀਪ ਸਿੰਘ ਨੂੰ, ਦਲੀਪ ਸਿੰਘ ਪੁੱਤਰ ਗੁਰਦਿੱਤ ਸਿੰਘ ਬਹਾਦਰ ਸਿੰਘ 1/2 ਹਿੱਸਾ ਇਹਨੇ ਖਰੀਦਿਆ, ਜਿੰਨੀ ਉਹਨਾਂ ਨੇ ਬੈਕ ਕਰੀ ਉਹਦਾ 1/2 ਹਿੱਸਾ। ਇਸੇ ਤਰ੍ਹਾਂ ਹੀ ਜੱਗਰ ਸਿੰਘ ਪੁੱਤਰ ਪਾਲ ਸਿੰਘ ਪੁੱਤਰ ਨਰਾਇਣ ਸਿੰਘ ਦਾ 1/2 ਹਿੱਸਾ ਇਹ ਖਰੀਦਣ ਵਾਲੇ ਨੇ।
ਤਾਂ ਦੋਵੇਂ ਹੀ ਜਿਹੜੇ ਆਪਾਂ ਸਵਾਲਾਂ ਦੀ ਗੱਲ ਕਰੀਏ, ਇਸੇ ਵਿੱਚ ਹੱਲ ਹੋ ਜਾਣਗੇ। ਤਾਂ ਵਾਇਨ ਤੋਂ ਥੱਲੇ ਜਿਹੜੇ ਤੁਹਾਨੂੰ ਮੈਂ ਦੱਸਿਆ ਸੀ ਪੁਰਾਣੀਆਂ ਵੀਡੀਓ 'ਚ, ਜਿੱਥੇ ਸ਼ਬਦ ਮੁਸ਼ਤਰੀਆਂ ਲਿਖਿਆ ਜੇ, ਉੱਥੇ ਖਰੀਦਣ ਵਾਲੇ ਦੀ ਗਿਣਤੀ ਖਤਮ ਹੋ ਜਾਂਦੀ ਹੈ। ਤਾਂ ਹੇਠਾਂ ਇਹ ਜੋ ਲਿਖਿਆ ਹੋਇਆ, ਇਸ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਤਾਂ ਮੁਸ਼ਤਰੀਆਂ ਦਾ ਮਤਲਬ ਹੁੰਦਾ ਖਰੀਦਦਾਰ। ਕਹਿੰਦਾ ਭਾਵ ਦਲੀਪ ਸਿੰਘ ਤੇ ਜੱਗਰ ਸਿੰਘ ਜਿਹੜੇ ਇਹ ਖਰੀਦਦਾਰ ਆ ਗਏ। ਬਾਇਨ ਤੋਂ ਉੱਪਰ ਜਿਹੜੇ ਦੋ ਨਾਮ ਆ ਗਏ, ਠਾਕਰੀ ਤੇ ਸੰਤੀ, ਇਹ ਵੇਚਦਾਰ ਆ ਗਏ। ਤਾਂ ਵੇਚੀ ਕਿੰਨੀ ਜ਼ਮੀਨ ਹੈ ਇੱਥੇ, ਥੋੜ੍ਹਾ ਤੁਹਾਨੂੰ ਮੈਂ ਦੁਬਾਰਾ ਦੱਸ ਦਿੰਦਾ, ਵੈਸੇ ਪੁਰਾਣੀਆਂ ਵੀਡੀਓ ਦੇ ਵਿੱਚ ਮੈਂ ਕਲੀਅਰ ਕਰ ਦਿੱਤਾ ਸੀ। ਇਹ ਜੋ ਇੱਥੇ ਟੋਟਲ ਜੋੜ ਲਿਖਿਆ ਹੁੰਦਾ, ਕਿੱਤੇ ਲਿਖਿਆ ਜੇ ਇੱਥੇ ਟੋਟਲ ਕਿੱਤੇ, ਤਾਂ 2-16 16 ਲਿਖਿਆ ਹੋਇਆ, ਠੀਕ ਹੈ। 2 ਦਾ ਮਤਲਬ ਕਿ 2 ਕਨਾਲਾਂ, ਤਾਂ ਡੈਸ਼ ਤੋਂ ਮਗਰ ਜਿਹੜੇ ਅੱਖਰ ਹੁੰਦੇ ਉਹਨਾਂ ਹੁੰਦਾ ਮਤਲਬ ਮਰਲੇ। 2 ਕਨਾਲ 16 ਮਰਲੇ ਵਿੱਚ ਇਹਨਾਂ ਨੇ 1/2 ਹਿੱਸੇ ਵੇਚੇ, ਯਾਨੀ ਕਿ ਅੱਧ ਅੱਧ ਵੇਚਿਆ ਹੋਇਆ, ਠੀਕ ਹੈ। ਤਾਂ ਇੱਥੇ ਇਹਨਾਂ ਨੇ ਅੱਧ ਅੱਧ ਜਿਹੜਾ ਵੇਚਿਆ ਹੋਇਆ। ਤਾਂ ਜੋ ਉੱਪਰ ਵਿਅਕਤੀ ਦਿੱਤੇ ਹੋਏ ਠਾਕਰੀ ਤੇ ਸੰਤੀ, ਇਹ ਕਹਿ ਰਹੇ ਨੇ ਕਿ ਸਾਡੇ ਵੱਲੋਂ ਜਿਹੜੀ ਜ਼ਮੀਨ ਨਹੀਂ ਵੇਚੀ ਗਈ ਤੇ ਸਾਡੀ ਜ਼ਮੀਨ ਪੂਰੀ ਵੀ ਹੈ, ਫਿਰ ਸਾਡਾ ਜਮਾਬੰਦੀ ਦੇ ਵਿੱਚ ਨਾਮ ਜਿਹੜਾ ਵੇਚਿਆ ਹੋਇਆ ਕਿਉਂ ਦਿਖਾਇਆ ਗਿਆ ਰਕਬਾ? ਜੇਕਰ ਅਸੀਂ ਵੇਚਿਆ ਹੋਇਆ ਰਕਬਾ ਆਪਣੀ ਕੁੱਲ ਮਾਲਕੀ, ਜਿੱਥੇ ਸਾਡੀ ਇੱਥੇ ਕੁੱਲ ਮਾਲਕੀ ਦਿੱਤੀ ਹੋਈ ਹੈ, ਇੱਥੋਂ ਵਿੱਚੋਂ ਘਟਾ ਵੀ ਦਈਏ ਤਾਂ ਵੀ ਸਾਡੀ ਜਿਹੜੀ ਜ਼ਮੀਨ ਪੂਰੀ ਹੁੰਦੀ ਹੈ। ਤਾਂ ਇਸ ਦਾ ਇੱਕ ਕਾਰਨ ਹੈ ਕਿ ਇਹ ਜ਼ਮੀਨ ਹੈ ਜਿਹੜੀ ਤੁਹਾਡੇ ਦਾਦੇ ਪੜਦਾਦੇ ਨੇ ਵੇਚੀ ਹੁੰਦੀ ਹੈ ਪੁਰਾਣੇ ਟਾਈਮ ਦੇ ਵਿੱਚ। ਤਾਂ ਜਿੰਨਾ ਟਾਈਮ ਇਹ ਜਿਹੜਾ ਤੁਹਾਨੂੰ ਦੱਸ ਦਈਏ ਪਹਿਲਾਂ ਤਾਂ ਇਹ ਜਿਹੜਾ ਖਾਨਾ ਕਾਸ਼ਤ ਵਿੱਚ ਨਾਮ ਆਉਂਦਾ, ਇਹ ਖਾਸ ਨੰਬਰ ਵਿੱਚ ਹੁੰਦਾ, ਠੀਕ ਹੈ। ਤਾਂ ਇੱਥੇ ਜਿਹੜਾ ਇਹਨਾਂ ਨੇ ਇਹ ਖਾਸ ਨੰਬਰ ਵੇਚਿਆ ਹੋਇਆ ਸਿਰਫ ਇੱਕ ਆ ਜਿਹੜਾ ਲਿਖਿਆ ਹੋਇਆ ਕਿੱਲਾ ਨੰਬਰ 18 ਮਸਤੀਲ ਦਾ 24/1 2 ਕਨਾਲ 16 ਮਰਲੇ ਖਾਸ ਨੰਬਰ ਵੇਚਿਆ ਹੋਇਆ। ਤਾਂ ਜਿੰਨਾ ਚਿਰ ਇਹ ਖਾਸ ਨੰਬਰ ਦੀ ਇਹ ਜਿਹੜੇ ਖਰੀਦਦਾਰ ਹੈ, ਇਹ ਭਗਵਾਨ ਸਿੰਘ, ਦਲੀਪ ਸਿੰਘ ਤੇ ਜੱਗਰ ਸਿੰਘ, ਤਕਸੀਮ ਨਹੀਂ ਕਰਾ ਲੈਂਦੇ, ਤਕਸੀਮ ਕਰਾ ਕੇ ਖੇਵਟ ਅੱਡ ਨਹੀਂ ਬਣ ਜਾਂਦੀ, ਓਨਾ ਟਾਈਮ ਇਹ ਜਿਹੜਾ ਜਮਾਬੰਦੀ ਦੇ ਖਾਨਾ ਕਾਸ਼ਤ ਵਿੱਚ ਇੱਦਾਂ ਹੀ ਸ਼ੋਅ ਕਰਦੇ ਰਹਿਣਗੇ। ਖਰੀਦਦਾਰ ਉਹੀ ਸ਼ੋਅ ਕਰਦੇ ਰਹਿਣਗੇ ਜਿੰਨਾ ਚਿਰ ਉਹ ਗਾਹਾਂ ਕਿਸੇ ਨੂੰ ਆਪਣੀ ਜ਼ਮੀਨ ਟਰਾਂਸਫਰ ਨਹੀਂ ਕਰਾਉਂਦੇ ਜਾਂ ਗਾਹਾਂ ਅੱਗੇ ਨਹੀਂ ਵੇਚਦੇ, ਤਾਂ ਰਹਿਣਗੇ। ਪਰੰਤੂ ਵੇਚਣ ਵਾਲੇ ਜਿਵੇਂ ਜਿਵੇਂ ਉਹਨਾਂ ਦੀ ਜਿਹੜੀ ਵਿਰਾਸਤ ਗਾਹਾਂ ਚਲੀ ਜਾਊ, ਜਿਵੇਂ ਹੁਣ ਭਗਵਾਨ ਸਿੰਘ ਨੇ ਵੇਚੀ ਸੀ, ਭਗਵਾਨ ਸਿੰਘ ਤੋਂ ਦੀ ਜਿਹੜੀ ਜ਼ਮੀਨ ਜਾਇਦਾਦ ਅੱਗੇ ਉਹਦੇ ਲੜਕਿਆਂ ਮੈਂਗਲ ਤੇ ਮੈਂਗਲ ਸਿੰਘ ਨੂੰ ਆ ਗਈ, ਠੀਕ ਹੈ। ਜੇਕਰ ਮੈਂਗਲ ਸਿੰਘ ਤੋਂ ਬਾਅਦ ਜਿਹੜੀ ਉਹਨਾਂ ਦੀ ਗਾਹਾਂ ਪੁੱਤਰੀ ਲੜਕੇ ਲੜਕੇ ਨੂੰ ਠਾਕਰੀ ਤੇ ਸੰਤੀ ਨੂੰ ਆ ਗਈ, ਤਾਂ ਉਹਨਾਂ ਦੇ ਨਾਮ ਚੇਂਜ ਹੁੰਦੇ ਰਹਿੰਦੇ ਆ। ਤਾਂ ਵੇਚੀ ਉਹ ਪੁਰਾਣਿਆਂ ਨੇ ਹੁੰਦੀ ਆ, ਪਰੰਤੂ ਨਾਮ ਜਿਹੜੇ ਗਾਹਾਂ ਦੀ ਗਾਹਾਂ ਵਾਰਸਾਂ ਦੇ ਆਈ ਜਾਂਦੇ ਆ ਅਤੇ ਪੁਰਾਣੇ ਨਾਮ ਚੱਕੇ ਜਾਂਦੇ ਨੇ, ਤਾਂ ਜੋ ਜਿਹੜੀ ਅਗਲੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਕਨਫਿਊਜ਼ ਨਾ ਹੋਵੇ ਵੀ ਇਹ ਕਿੰਨਾ ਨੇ ਜਿਹੜੀ ਇਹ ਜ਼ਮੀਨ ਵੇਚੀ ਹੋਈ ਹੈ। ਤਾਂ ਹੁਣ ਠਾਕਰੀ ਕੁਝ ਕੁ ਲੋਕਾਂ ਨੂੰ ਪਤਾ ਹੁੰਦਾ ਵੀ ਸਾਡੇ ਦਾਦੇ ਪੜਦਾਦੇ ਨੇ ਪੁਰਾਣੀ ਜ਼ਮੀਨ ਇਹਨਾਂ ਨੂੰ ਵੇਚੀ ਸੀ, ਤਾਂ ਕਰਕੇ ਜਿਹੜਾ ਸਾਡਾ ਨਾਂ ਇੱਥੇ ਸ਼ੋਅ ਕਰ ਰਿਹਾ, ਅਤੇ ਕੁਝ ਕੁ ਲੋਕਾਂ ਨੂੰ ਨੌਲੇਜ ਨਹੀਂ ਹੁੰਦੀ, ਤਾਂ ਕਰਕੇ ਨਵੀਂ ਪੀੜ੍ਹੀ ਦੇ ਨਾਮ ਐਡ ਹੁੰਦੇ ਜਾਂਦੇ ਆ।
ਤਾਂ ਇੱਥੇ ਤੁਸੀਂ ਦੇਖ ਰਹੇ ਹੋ ਕਿ ਠਾਕਰੀ ਅਤੇ ਸੰਤੀ ਨੇ ਜਿਹੜੀ ਜ਼ਮੀਨ ਵੇਚੀ ਹੋਈ ਹੈ, ਪਰੰਤੂ ਇਹ ਉਹਨਾਂ ਦੇ ਗਾਹਾਂ ਜਿਹੜੇ ਦਾਦੇ ਪੜਦਾਦੇ ਨੇ ਵੇਚੀ ਹੋਣੀ ਹੈ, ਜਿਹੜਾ ਭਗਵਾਨ ਸਿੰਘ ਆ ਗਿਆ, ਠੀਕ ਹੈ। ਤਾਂ ਗਾਹਾਂ ਦੀ ਗਾਹਾਂ ਜਿਵੇਂ ਵਿਰਾਸਤਾਂ ਚੜ੍ਹੀ ਜਾਂਦੀਆਂ, ਉਵੇਂ ਦੀ ਉਵੇਂ ਇੱਥੇ ਨਾਮ ਚੇਂਜ ਹੋਈ ਜਾਂਦੇ ਆ। ਤਾਂ ਪਰੰਤੂ ਇਸ ਦਾ ਕੁੱਲ ਮਾਲਕੀ 'ਤੇ ਕੋਈ ਅਸਰ ਨਹੀਂ ਪੈਂਦਾ, ਠੀਕ ਹੈ। ਜੇ ਉਹ ਇਹਨਾਂ ਦੀ ਮੂਹਰੇ ਮਾਲਕੀ ਹੈ, ਇੱਥੇ ਪਹਿਲਾਂ ਹੀ ਹਿੱਸਾ ਜਿਹੜਾ ਜ਼ਿਆਦਾ ਲਿਖਾਇਆ ਹੁੰਦਾ ਤਾਂ ਜੋ ਘਟਾ ਕੇ ਇਹਨਾਂ ਦੇ ਵਿੱਚੋਂ ਜ਼ਮੀਨ ਘਟੇ ਨਾ। ਤਾਂ ਇਹ ਤਾਂ ਹੋ ਗਿਆ ਪਹਿਲੇ ਸਵਾਲ ਦਾ ਜਵਾਬ ਵੀ ਤੁਸੀਂ ਜ਼ਮੀਨ ਨਹੀਂ ਵੇਚੀ, ਤੁਹਾਡੇ ਪੁਰਾਣੇ ਜਿਹੜੇ ਬਜ਼ੁਰਗ ਲੋਕ ਹੁੰਦੇ ਉਹਨਾਂ ਨੇ ਵੇਚੀ ਹੁੰਦੀ ਹੈ। ਜਿੰਨਾ ਚਿਰ ਇਹਦੀ ਅੱਡ ਖੇਵਟ ਨਹੀਂ ਬਣ ਜਾਂਦੀ ਤਕਸੀਮ ਕਰਾ ਕੇ, ਉਨਾ ਟਾਈਮ ਇਹ ਇੱਦਾਂ ਹੀ ਬੋਲਦੇ ਰਹਿਣਗੇ। ਜਦੋਂ ਤਕਸੀਮ ਹੋ ਕੇ ਖੇਵਟ ਅੱਡ ਹੋ ਗਈ ਤਾਂ ਇੱਥੋਂ ਜਿਹੜਾ ਖਾਨਾ ਕਾਸਤ ਵਿੱਚੋਂ ਵੀ ਨਾਂ ਚੱਕਿਆ ਜਾਵੇਗਾ, ਵੇਚਣ ਵਾਲੇ ਦਾ ਵੀ ਜਿਹੜਾ ਇਹ 'ਚੋਂ ਨਾਂ ਚੱਕਿਆ ਜਾਵੇਗਾ ਅਤੇ ਖਰੀਦਣ ਵਾਲਿਆਂ ਦਾ, ਇਕੱਲਿਆਂ ਦੀ ਇੱਕ ਅੱਡ ਖੇਵਟ ਬਣ ਜਾਂਦੀ ਹੈ। ਤਾਂ ਨਹੀਂ, ਇਹ ਇੱਦਾਂ ਹੀ ਚੱਲਦੇ ਰਹਿੰਦੇ ਆ। ਤਾਂ ਦੂਜਾ ਸ਼ਬਦ ਵੀ ਇੱਥੇ ਜਿਹੜਾ ਲਿਖਿਆ ਹੋਇਆ, ਆਪਾਂ ਗੱਲ ਕਰੀ ਸੀ ਮਿੰਨ ਜੁਮਲਾ ਦੇ ਬਾਰੇ, ਇਹ ਲਿਖਿਆ ਹੋਇਆ। ਤਾਂ ਇਸਦਾ ਮਤਲਬ ਕੀ ਹੁੰਦਾ ਹੈ? ਇੱਥੇ ਮਿੰਨ ਜੁਮਲਾ ਪਾ ਕੇ ਲਿਖਿਆ ਹੋਇਆ ਜੱਗਰ ਸਿੰਘ ਪੁੱਤਰ ਪਾਲ ਸਿੰਘ ਨਰਾਇਣ ਸਿੰਘ ਮੁਸਤਰੀ ਬਾਇਆ ਭੁਪਿੰਦਰ ਸਿੰਘ ਪੁੱਤਰ ਦਲੀਪ ਸਿੰਘ ਪੁੱਤਰ ਆਤਮਾ ਸਿੰਘ, ਠੀਕ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਇਹ ਚੀਜ਼ ਜਿਹੜੀ ਲਿਖੀ ਹੋਈ ਹੈ ਇੱਥੇ, ਇਹ ਜੋ ਲਿਖਿਆ ਹੋਇਆ ਜੱਗਰ ਸਿੰਘ ਪੁੱਤਰ ਪਾਲ ਪੁੱਤਰ ਨਰਾਇਣ ਜਿਹੜਾ ਮੁਸਤਰੀ ਬਾਇਆ ਲਿਖਿਆ, ਉਹਦੇ ਬਾਅਦ ਭੁਪਿੰਦਰ ਪੁੱਤਰ ਦਲੀਪ ਪੁੱਤਰ ਆਤਮਾ ਸਿੰਘ ਮੁਸਤਰੀ। ਅਤੇ ਇਸ ਦਾ ਕੀ ਮਤਲਬ ਹੁੰਦਾ ਹੈ? ਇਸ ਦਾ ਮਤਲਬ ਇਹ ਸੀ ਜਿਹੜੀ ਉੱਪਰ ਜ਼ਮੀਨ ਸੰਤੀ ਅਤੇ ਠਾਕਰੀ ਦੁਆਰਾ ਵੇਚੀ ਗਈ ਸੀ ਦੋ ਜਣਿਆਂ ਨੂੰ, ਉੱਪਰ ਦਲੀਪ ਅਤੇ ਜੱਗਰ ਨੂੰ, ਇਹਨਾਂ ਦੇ ਵਿੱਚੋਂ ਜਿਹੜਾ ਜੱਗਰ ਹੈ, ਠੀਕ ਹੈ, ਇਹ ਜਿਹੜਾ 2 ਕਨਾਲ 16 ਮਰਲੇ ਖਰੀਦੇ ਸੀ, ਜਿਹੜੇ 2 ਕਨਾਲ 16 ਮਰਲੇ ਇਹਨਾਂ ਵੱਲੋਂ ਇੱਧਰ ਖਰੀਦੇ ਗਏ ਸੀ, ਇੱਥੇ ਦੇਖ ਸਕਦੇ ਹੋ, ਇਹਨਾਂ ਵਿੱਚੋਂ ਇਕੱਲਾ ਜੱਗਰ ਸਿੰਘ ਹੈ ਜਿਹੜਾ 2 ਕਨਾਲ 16 ਮਰਲੇ ਵੇਚ ਗਿਆ। ਹਾਲਾਂਕਿ ਖਰੀਦੇ ਦਲੀਪ ਅਤੇ ਜੱਗਰ ਨੇ ਬਰਾਬਰ ਬਰਾਬਰ ਸੀ, 1/2 ਹਿੱਸਾ, 1/2 ਹਿੱਸਾ, ਪਰੰਤੂ ਜਿਹੜਾ ਇਹ ਖਾਸ ਨੰਬਰ ਹੈ ਇਹ ਇਕੱਲਾ ਜੱਗਰ ਸਿੰਘ ਵੇਚ ਗਿਆ, ਠੀਕ ਹੈ। ਕਿਸ ਨੂੰ ਵੇਚ ਗਿਆ? ਜੋ ਥੱਲੇ ਨਾਮ ਲਿਖਿਆ ਹੋਇਆ ਭੁਪਿੰਦਰ ਸਿੰਘ, ਭੁਪਿੰਦਰ ਸਿੰਘ ਪੁੱਤਰ ਦਲੀਪ ਸਿੰਘ। ਤਾਂ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਇੱਦਾਂ ਚੱਲ ਜਾਂਦਾ ਸੀ ਵੀ ਸਾਂਝੇ ਖਾਤੇ ਦੇ ਵਿੱਚ ਮਾਲਕੀ ਹੁੰਦੀ ਸੀ ਅਤੇ ਵਿਕ ਜਾਂਦੇ ਸੀ ਖਾਸ ਨੰਬਰ। ਅਤੇ ਕਈ ਵਾਰ ਇਹ ਜਿਹੜੀਆਂ ਪੁਰਾਣੀਆਂ ਪ੍ਰੋਬਲਮਾਂ ਸਟਾਰਟ ਹੋਈਆਂ, ਇਹ ਅੱਜ ਤੱਕ ਚੱਲੀਆਂ ਆ ਰਹੀਆਂ। ਹੁਣ ਇਹ ਚੀਜ਼ ਬੰਦ ਹੋ ਚੁੱਕੀ ਹੈ, ਸਾਂਝੇ ਖਾਤੇ 'ਚੋਂ ਮਾਲਕੀ ਤਾਂ ਸਾਂਝੇ ਖਾਤੇ ਵਿੱਚ ਜ਼ਮੀਨ ਵੇਚੀ ਜਾਵੇਗੀ, ਖਾਸ ਨੰਬਰ ਨਹੀਂ ਪੈ ਸਕਦੇ। ਜੇਕਰ ਖਾਸ ਨੰਬਰ ਪਹਿਲਾਂ ਤੋਂ ਹੀ ਬੈ ਲਿੱਤੇ ਹੋਏ ਤਾਂ ਤੁਸੀਂ ਖਾਸ ਨੰਬਰ ਦੀ ਰਜਿਸਟਰੀ ਕਰਵਾ ਸਕਦੇ ਹੋ। ਤਾਂ ਇਹਨਾਂ ਪ੍ਰੋਬਲਮਾਂ ਕਰਕੇ ਕੀ ਹੋਣ ਲੱਗਿਆ ਸੀ, ਜਦੋਂ ਬੰਦਾ ਆਪਣਾ ਕੋਈ ਖਾਸ ਨੰਬਰ ਵੇਚ ਜਾਂਦਾ ਸੀ, ਕਈ ਵਾਰ ਤਾਂ ਇੱਦਾਂ ਵੀ ਹੁੰਦਾ ਸੀ ਵੀ ਉਸ ਬੰਦੇ ਦਾ ਜਿਹੜੀ ਖੇਵਟ 'ਚ ਖਾਸ ਨੰਬਰ ਉਹ ਵੇਚ ਰਿਹਾ 2 ਕਨਾਲ 16 ਮਰਲੇ, ਉਹਦੀ ਮਾਲਕੀ ਵੀ ਇਸ ਖੇਵਟ ਦੇ ਵਿੱਚ ਕਈ ਵਾਰ ਪੂਰੀ ਨਹੀਂ ਹੁੰਦੀ ਸੀ, ਵੀ 2 ਕਨਾਲ ਦੀ ਬਜਾਏ ਹੋ ਸਕਦਾ ਉਹਦੀ ਮੂਹਰੇ ਜਿਹੜੀ ਹਿੱਸੇਦਾਰ ਵਿੱਚ ਜਿਹੜੀ ਸਾਂਝੇ ਖਾਤੇ 'ਚ ਮਾਲਕੀ ਹੈ ਉਹ 1 ਕਨਾਲ ਹੋਵੇ, ਪਰੰਤੂ ਵੇਚ ਉਹ 2 ਕਨਾਲ 16 ਮਰਲੇ ਗਿਆ ਇਸ ਵਿੱਚੋਂ। ਤਾਂ ਹੁਣ ਇਹ ਜਿਹੜੇ ਨਵੀਆਂ ਜਿਹੜੀਆਂ ਜਮਾਬੰਦੀ ਅਪਡੇਟ ਹੋ ਰਹੀਆਂ, ਸਰਕਾਰ ਵੱਲੋਂ ਰੂਲ ਚੇਂਜ ਕੀਤੇ ਗਏ ਆ, ਉਦੋਂ ਕਨਫਿਊਜ਼ ਹੋ ਜਾਂਦਾ ਵੀ ਯਾਰ ਆਉਂਦੀ ਇੰਨੀ ਜ਼ਮੀਨ ਸੀ, ਵੇਚ ਇੰਨੀ ਗਿਆ, ਠੀਕ ਹੈ। ਅਤੇ ਇਹ ਪੁਰਾਣੇ ਜਿਹੜੇ ਗੜਬੜ ਹੋਈ ਹੈ ਤਾਂ ਉਸ ਕਰਕੇ ਹੁਣ ਤੱਕ ਚੱਲੀ ਆ ਰਹੀ ਹੈ, ਪਰੰਤੂ ਹੁਣ ਇਹ ਬੰਦ ਹੋ ਚੁੱਕੀ ਹੈ। ਤਾਂ ਇਹਦਾ ਕੀ ਹੁੰਦਾ ਸੀ, ਇਹ ਜਿਹੜੇ ਵੇਚਦੇ ਸੀ, ਇਹ ਨਹੀਂ ਸੀ ਵੀ ਇਹਨਾਂ ਕੋਲ ਜ਼ਮੀਨ ਨਹੀਂ ਹੁੰਦੀ ਸੀ ਅਤੇ ਵੇਚ ਕਿਵੇਂ ਗਏ। ਜ਼ਮੀਨ ਇਹਨਾਂ ਕੋਲ ਹੁੰਦੀ ਸੀ, ਪਰੰਤੂ ਇੱਦਾਂ ਹੁੰਦਾ ਸੀ ਵੀ ਉਹ ਹੋਰ ਖੇਵਟ ਵਿੱਚ ਹੁੰਦੀ ਸੀ ਤਾਂ ਵੇਚ ਹੋਰ ਖੇਵਟ ਵਿੱਚ ਜਾਂਦਾ ਸੀ, ਨੰਬਰ ਖਾਸ ਹੋਰ 'ਚ ਪਵਾ ਜਾਂਦੇ ਸੀ। ਤਾਂ ਇੱਦਾਂ ਇਹ ਪੁਰਾਣੇ ਟਾਈਮ ਤੋਂ ਹੀ ਚੱਲਿਆ ਆ ਰਿਹਾ ਅਤੇ ਹੁਣ ਇਹ ਚੀਜ਼ ਬੰਦ ਹੋ ਚੁੱਕੀ ਹੈ ਅਤੇ ਹੌਲੀ ਹੌਲੀ ਇਹ ਬਿਲਕੁਲ ਜਿਹੜਾ ਜਮਾਬੰਦੀ ਵਿੱਚ ਵੀ ਆਉਣੋਂ ਹਟ ਜੂ, ਜਿਵੇਂ ਜਿਵੇਂ ਅੱਗੇ ਲੋਕ ਆਪਣੇ ਵਾਹਨਾਂ ਦੀ ਤਕਸੀਮ ਕਰਾਈ ਜਾਂਦੇ, ਖੇਵਟ ਅੱਡ ਕਰਾਈ ਜਾਂਦੇ ਆ। ਅਤੇ ਇਹ ਚੀਜ਼ਾਂ ਪੁਰਾਣੀਆਂ ਵਿੱਚ ਨੇ। ਮਿੰਨ ਜੁਮਲਾ ਦਾ ਮਤਲਬ ਹੁੰਦਾ ਵੀ ਖਾਸ ਕੋਈ ਨੰਬਰ ਵਿੱਚੋਂ ਬੈ ਕਰ ਜੇ, ਮਾਲਕੀ ਸਾਂਝੇ ਖਾਤੇ 'ਚ ਹੋਵੇ, ਠੀਕ ਹੈ। ਇਸ ਦਾ ਮਤਲਬ ਇਹ ਹੁੰਦਾ। ਤਾਂ ਕਨਫਿਊਜ਼ ਨਾ ਹੋ, ਜੇਕਰ ਕੋਈ ਹੁਣ ਵੀ ਡਾਊਟ ਹੈ ਵੀ ਅਸੀਂ ਜ਼ਮੀਨ ਨਹੀਂ ਵੇਚੀ, ਸਾਡੇ ਨਾਂ ਕਿਉਂ ਆ ਰਹੇ ਆ, ਤਾਂ ਉਹੀ ਕਾਰਨ ਹੈ ਵੀ ਤੁਹਾਡੇ ਦਾਦੇ ਪੜਦਾਦੇ ਨੇ ਵੇਚੀ ਹੁੰਦੀ ਹੈ। ਜਿੰਨਾ ਚਿਰ ਖਰੀਦਣ ਵਾਲਾ ਆਪਣਾ ਅਲੱਗ ਖਾਤਾ ਨਹੀਂ ਕਰਵਾ ਲੈਂਦਾ, ਉਨਾ ਚਿਰ ਤੁਹਾਡੇ ਅੱਗੇ ਦੀ ਅੱਗੇ ਜਿਵੇਂ ਜਿਵੇਂ ਤੁਹਾਡੀ ਜ਼ਮੀਨ ਪਰਿਵਾਰ ਦੇ ਵਿੱਚ ਜਾਂਦੀ ਰਹੂਗੀ, ਤੁਹਾਡੀ ਵਿਰਾਸਤਾਂ ਚੜ੍ਹਦੀ ਰਹਿਣਗੀਆਂ, ਟਰਾਂਸਫਰ ਕਰਾਉਂਦੇ ਉਹਨਾਂ ਦੇ ਨਾਮ ਆਈ ਜਾਣਗੇ, ਠੀਕ ਹੈ। ਜਿੱਦੇ ਹੀ ਖਰੀਦਦਾਰ ਆਪਣੀ ਵੱਖਰੀ ਖੇਵਟ ਕਰਵਾ ਲੈਂਦੇ, ਤੁਹਾਡੇ ਨਾਮ ਇਸ ਵਿੱਚ ਸ਼ੋਅ ਹੋਣੋਂ ਹਟ ਜਾਣਗੇ। ਤਾਂ ਮਿੰਨ ਜੁਮਲਾ ਪਹਿਲਾਂ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਸੀ, ਹੁਣ ਇਹ ਅਲੋਪ ਹੋ ਚੁੱਕਿਆ ਬਿਲਕੁਲ, ਕਿਉਂਕਿ ਹੁਣ ਖਾਸ ਨੰਬਰ ਸਾਂਝੇ ਖਾਤੇ 'ਚ ਬੈ ਹੁੰਦੀ ਹੀ ਨਹੀਂ, ਠੀਕ ਹੈ। ਹੁਣ ਇਹ ਚੀਜ਼ਾਂ ਬੰਦ ਹੋ ਚੁੱਕੀਆਂ, ਪਰੰਤੂ ਜਿਹੜੇ ਪਹਿਲਾਂ ਤੋਂ ਚੱਲੇ ਆ ਰਹੇ ਆ, ਉਹ ਜਿੰਨਾ ਚਿਰ ਵੱਖਰੀ ਖੇਵਟ ਕਰਵਾ ਕੇ ਤਕਸੀਮ ਕਰਾ ਕੇ ਖੇਵਟਾਂ ਵੱਖਰੀਆਂ ਨਹੀਂ ਹੋ ਜਾਂਦੀਆਂ, ਇੱਦਾਂ ਹੀ ਸ਼ੋਅ ਹੁੰਦੇ ਰਹਿਣਗੇ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤਾਂ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ।